ਕੋਈ ਸਰਕਾਰ ਦੇ ਆਧਾਰ ਕਾਰਡ ਚਲਾਇਆ ਵਾ ਉਹ ਸਾਰੀਆਂ ਬਸਾਂ ਵਿੱਚ ਚੱਲਦਾ ਵਾ ਮੇਰੀ ਇਹ ਵਾਈਫ ਆ ਇਹ ਬਸ ਸਟੈਂਡ ਤੋਂ ਬੈਠੀ ਆ ਜੀ ਬਸ ਸਟੈਂਡ ਤੋਂ ਇਹਨੇ ਕਿਹਾ ਜੀ ਮੈਂ ਉਮਰਮਰ ਚੌਂਕ ਉਤਰਨਾ ਵਾ ਉਹਨਾਂ ਨੇ ਕਿਹਾ ਜੀ ਚੜਜੋ ਉੱਥੇ ਜਿਹੜੇ ਨਾਲ ਉਹਨਾਂ ਦੇ ਬੰਦੇ ਨੇ ਉਹਨਾਂ ਨੇ ਕਿਹਾ ਬਸੇ ਚੜਜੋ ਇਹ ਚੜ ਗਈ ਆ ਫਰਾ ਚੌਂਕ ਪਹੁੰਚਦੇ ਆਂ ਇਹਨੇ ਆਪਣਾ ਆਧਾਰ ਕਾਰਡ ਦਿੱਤਾ ਉਹਨਾਂ ਨੂੰ ਕਿਵੇਂ ਉਮਰਮਰ ਚੌਂਕ ਲਾ ਰਹੇ ਹੋ ਉਹਨੇ ਪਹਿਲਾਂ ਆਧਾਰ ਕਾਰਡ ਚੁੱਕ ਕੇ ਬਰਾ ਮਾਰਿਆ ਕਿ ਤੂੰ ਇੰਨੀ ਲੱਗੇ ਜਾਣਾ ਤੇਰਾ ਆਧਾਰ ਕਾਰਡ ਨਹੀਂ ਚੱਲਣਾ ਫਿਰ ਇਹਨੇ ਕਹਿੰ ਮਰ ਤੋਂ ਪੈਸੇ ਲੈ ਲੋ ਪੈਸੇ ਦੇ ਲੈ ਕਹਿੰਦਾ ਮੈਂ ਦਿੱਲੀ ਜਾਣਾ ਉੱਥੇ ਜਾਣਾ ਇੰਨੇ ਦੂਰ ਜਾਣਾ ਤੂੰ ਰਾਹ ਤੇ ਸਵਾਈ ਚੜਕੇ ਬੈ ਗਈਆਂ ੱਟਕੇ ਮਾਰੇ ਆ ਤੇ ਬਾਹ ਦੇ ਵੇਖੋ ਕਿੰਨੀ ਛੱਟ ਲੱਗੀ ਮੱਥਾ ਵੱਜਾ ਆਪਣਾ ਬਾਰੀ ਨਾ ਕੱਪੜੇ ਵੀ ਪਾੜ ਗਏ ਨਾ ੱਟਕੇ ਇੰਨੇ ਮਾਰੇ ਆ ਫਿਰ ਇਹਨੂੰ ਕਹਿੰਦੇ ਕਿ ਬਦਸ਼ਲੁਕੀ ਇੰਨੀ ਕੀਤੀ ਇਹਦਣਾ ਵੀ ਹਿਸਾਬ ਕੋਈ ਨਹੀਂ ਆਪ ਕੋਈ ਦੇ ਸਕਦਾ ਜੀ ਵੀਡੀਓ ਦੇ ਵਿੱਚ ਕਿੱਦਾਂ ਰੱਖਣਾ ਲੱਗੀਆਂ ਤੇ ਭੈਣ ਜੀ ਉਹਨਾਂ ਨੂੰ ਲੈ ਜਾਣਾ ਕਿੱਥੇ ਹੀ ਭਲਾ ਇਹਨਾਂ ਨੇ ਉਹ ਉਮਰਪੁਰੇ ਚੌਂਕ ਉੱਤਰਨਾ ਹੈ ਤੇ ਅਪੂ ਵਾਲੇ ਫੋਰਾ ਚੌਕ ਜਿੱਥੇ ਮੈਂ ਵੀ ਤੁਰਿਆ ਹੁੰਦਾ ਪਿਆ ਹਮਗਰੀ ਤੇ ਮੈਂ ਜਦੋਂ ਵੇਖਿਆ ਤੇ ਕਨੈਕਟਰ ਇਹਨੂੰ ਧੱਕੇ ਮਾਰ ਕੇ ਬਸ ਤੋਂ ਥੱਲੇ ਲਾਉਣ ਰਿਹਾ ਸੀ ਤੇ ਜਦੋਂ ਮੈਂ ਉਹਨਾਂ ਨੂੰ ਜਾ ਕੇ ਪੁੱਛਿਆ ਕਿ ਕੀ ਕਰ ਰਹੇ ਤੁਸੀਂ ਧੱਕੇ ਘੁਮਾ ਰਹੇ ਜੀ ਤੇ ਮਗਰੋਂ ਡਰਾਈਵਰ ਨੇ ਆਣ ਕੇ ਮੇਰੀ ਪੱਗ ਵੀ ਲਾਤੀ ਮੈਨੂੰ ਵੀ ਕੁੱਟਾ ਡਾਵੇ ਮੇਰੇ ਆ ਬੈਗ ਮਾਰਿਆ ਜੇ ਵੀ ਮਾਰਿਆ ਉਂਗਲ ਦੰਨੀਆਂ ਵਟਵਟ ਖਾ ਗਿਆ ਮੇਰੀ ਸਾਰੀ ਫਿਰ ਉੱਥੇ ਜਿਹੜੇ ਲੋਕਾ ਸੀ ਜਿਹੜੋ ਮੇਰੀ ਪੱਗ ਲਾਈ ਉੱਥੇ ਜਥੇਬੰਦੀਆਂ ਹੀ ਕੁਝ ਉਹਨਾਂ ਨੇ ਫਿਰ ਉਹਨਾਂ ਨੂੰ ਜਥੇਬੰਦੀ ਕਿਹੜੀਆਂ ਸੀ ਨਿਹੰਗ ਜਿੱਥੇ ਬੰਨਿਆ ਹੁਣ ਮੈਨੂੰ ਪਤਾ ਨਹੀਂ ਉੱਥੇ ਭੀੜ ਜ਼ਿਆਦਾ ਸੀ ਉੱਥੇ ਲੋਕੀ ਇਕੱਠੇ ਹੋ ਗਏ ਜਦੋਂ ਮੇਰੀ ਪੱਗ ਲਾਈ ਫਿਰ ਉਹਨਾਂ ਨੇ ਉਹਨਾਂ ਨੂੰ ਫੜ ਲਿਆ ਉੱਥੇ ਸਾਰਿਆਂ ਨੂੰ ਮੈਂ ਤੇ ਮੈਂ ਆਹ ਖਦਨੀਆਂ ਵੱਡ-ਵਡੀਆਂ ਉਂਗਲਾਂ ਵੀ ਖਾ ਕੇ ਮੋਟਾ ਵੀ ਮੇਰਾ ਤੋੜਦਾ ਬੈਗ ਮਾਰਿਆ ਮੇਰੇ ਮੂੰਹ ਤੇ ਫਿਰ ਮੇਰੀ ਜਨਾਨੀ ਦੇ ਵੀ ਰਗੜਾਂ ਲਾਈਆਂ ਉਹਦਾ ਵੀ ਮੱਥਾ ਮਾਰਿਆ ਸਾਡੇ ਦੋਵਾਂ ਜੀਵਾਂ ਨੂੰ ਕੁੱਟ ਮਾਰ ਦਿੱਤੀ ਆਧਾਰ ਕੜਵਾਸ ਵਾਲੇ ਚ ਚਲਾਉਂਦੇ ਕਿਉਂ ਨਹੀਂ ਬੇ ਜੇ ਸਰਕਾਰ ਨੇ ਫ੍ਰੀ ਕੀਤੇ ਤੇ ਕਹਿੰਦੇ ਕਿ ਤੁਹਾਨੂੰ ਇਹ ਨਾਲ ਲੱਗੇ ਨਹੀਂ ਤਾਰਨਾ ਚ ਦੂਰ ਜਾਣਾ ਫਿਰ ਤੁਹਾਡਾ ਆਧਾਰ ਕੜ ਚੱਲਦਾ ਠੀਕ ਹੈ ਸਰਕਾਰ ਸਾਰੀ ਸੁਵਿਧਾ ਦੇ ਰਹੀ ਬਸ ਥਾਣੀ ਨਹੀਂ ਹੋ ਰਕੇ ਥਾਣੀ ਨਹੀਂ ਤੇ ਤੁਸੀਂ ਕੀ ਇਨਸਾਫ ਚਾਹੁੰਦੇ ਜੀ ਇਨਸਾਫ ਇਹੀ ਚਾਹੁੰਨੇ ਤੁਮ ਵੇਖੋ ਇਧਰ ਹਾਲਾਤ ਵੇਖੋ ਘਰਦਿਆਂ ਦੇ ਕੀ ਹਾਲਾਤ ਕੀਤੇ ਆ ਵੇਖੋ ਇਧਰ ਮੇਰਾ ਵੀ ਇਧਰ ਮੂੰਹ ਤੇ ਬੈਗ ਮਾਰ ਕੇ ਮੂੰਹ ਖਰਾਬ ਕਰਤਾ ਸਰਾ ਉਹਦਾ ਵੀ ਮੱਥਾ ਪਾੜਤਾ ਸਰਾ ਠੀਕ ਹੈ ਵੇਖੋ ਜੀ ਮੇਰੀ ਤੇ ਇਹੀ ਸਰਕਾਰ ਨੂੰ ਬੇਨਤੀ ਆ ਕਿ ਜਿੱਦਾਂ ਹਟਣਾ ਠਕਾਇਆ ਹੋਰ ਕਿਸਨਾ ਨਾ ਹੋਵੇ ਤਾਂ ਪਲੀਜ਼ ਜਿਹੜਾ ਬਲ ਧਿਆਨ ਦਿੱਤਾ ਜਾਵੇ ਕਿਉਂਕਿ ਮੰਨ ਲਓ ਉਹ ਤੇ ਜਨਾਨੀ ਹੈ ਜਿਹੜਾ ਛੋਟਾ 4 ਸਾਲ ਦਾ ਬੇਟਾ ਮੇਰਾ ਤੇ ਬਿਮਾਰ ਉਹ ਅੱਗੇ ਨਹੀਂ ਆ ਤੂੰ ਬਸ ਅੱਜ ਤੱਕੇ ਮਾਰ ਮਰ ਲਾ ਰੇ ਦੋਵੇਂ ਜਣੇ ਆਕੀ ਬੈ ਕੇ ਮੇਰੀ ਵੀ ਪੱਗ ਲਾਤੀ ਇਹਨਾਂ ਨੇ ਤਾਂ ਹਨ ਨੂੰ ਸਾਫ ਦਵਾਓ ਦੇਖੋ ਸਰ ਜਿਹੜਾ ਆਧਾਰ ਕਾਰਡ ਆ ਪਹਿਲੇ ਨੰਬਰ ਤੇ ਤਾਂ ਆਧਾਰ ਕਾਰਡ ਦਾ ਆਪਾਂ ਕੋਈ ਰੋਲ ਹੀ ਨਹੀਂ ਕਰਦੇ ਪਿਆ ਆਧਾਰ ਕਾਰਡ ਹੈਗਾ ਜਾਂ ਨਹੀਂ ਹੈਗਾ ਸਰਕਾਰ ਨੇ ਫ੍ਰੀ ਕੀਤੇ ਆ ਸਰਕਾਰ ਦੀ ਜ਼ਿੰਮੇਵਾਰੀ ਆ ਅਸੀਂ ਤਾਂ ਇੱਕ ਸੇਵਾ ਕਰ ਰਹੇ ਆ ਪਿਸਵਾਰੀ ਨੂੰ ਲੈ ਕੇ ਜਾਣਾ ਤੇ ਲੈ ਕੇ ਆਉਣਾ ਆ ਇਹ ਸਰ ਦੱਸਿਆ ਜਾ ਰਿਹਾ ਕਿ ਆਧਾਰ ਕਾਰਡ ਲੈ ਕੇ ਆਧਾਰ ਕਾਰਡ ਕਹਿੰਦੇ ਨਹੀਂ ਚੱਲਣਾ ਤੇ ਉਸ ਪਰ ਕਿਹੜੀ ਟਿਕਟ ਲੱਗਣੀ ਆ ਤੋਂ ਉਹਨਾਂ ਵੱਲੋਂ ਇਹ ਬਿਆਨ ਆਇਆ। ਨਹੀਂ ਸਰ ਉਹ ਆਧਾਰ ਕਾਰਡ ਚੱਲਣ ਨਾ ਚੱਲਣ ਵਾਲੀ ਕੋਈ ਗੱਲ ਨਹੀਂ ਹੋਈ ਜੀ ਉਹ ਬਾਹਰੋਂ ਸਵਾਰੀ ਬੈਠੀ ਆ। ਚੁੰਗੀ ਤੇ ਉਹਨਾਂ ਨੇ ਉਤਰਨਾ ਵਾ ਜੋ ਕਿ ਚੁੰਗੀ ਸਾਡਾ ਜਿਹੜਾ ਸਟਾਪੇ ਨਹੀਂ ਪੰਦਾ। ਪਹਿਲਾ ਸਟਾਪ ਜਿਹੜਾ ਸਾਡਾ ਪੰਦਾ ਮਹਿਤਾ ਚੌਂਕ ਪੰਦਾ ਜੀ। ਤੇ ਜਿਹੜਾ ਸਰ ਇਹ ਹੰਗਾਮਾ ਹੈ ਇਸ ਉਪਰ ਕੀ ਕਹਿਣਾ ਜੀ ਹੁੰਦਾ ਜੀ ਫਿਰ? ਇਹ ਉਹਨਾਂ ਨੇ ਪਤਾ ਨਹੀਂ ਰੰਜਾ ਸਿਆ ਕਿੱਦਾਂ ਵਾ ਕੀ ਆ ਉਹਨਾਂ ਦੇ ਸੱਦੇ ਆ ਬੰਦੇ 1 ਮਿੰਟ ਦੇ ਵਿੱਚ 1 ਮਿੰਟ ਲੱਗਦਾ ਜੀ ਸੱਤ ਕੇ ਤੇ ਉਹਨਾਂ ਮੇਰੀ ਪਕ ਲਾਈ ਆ ਮੇਰੇ ਹੱਥੀ ਫੇ ਆ ਡਰਾਈਵਰ ਦੇ ਹੱਥੀ ਫੇ ਆ ਡਰਾਈਵਰ ਵੀ ਉਹਨਾਂ ਕੋ ਮੀਜ ਪਾੜੀ ਆ ਮੇਰੇ ਵੀ ਉਹਨਾਂ ਸੱਟਾਂ ਲਾਈਆਂ ਨੇ ਸਰ ਇਹ ਬੱਸ ਆਈ ਕਿਥੋਂ ਤੇ ਕਿੱਥੇ ਚਲਣੀ ਜੀ ਇਹ ਪਟਾਲਾ ਤੋਂ ਚਲੰਦਰ ਜਾ ਰਹੀ ਸੀ ਠੀਕ ਹੈ ਸਰ ਇਹ ਜਿਹੜਾ ਬੱਸ ਸਟੈਂਡ ਬਿਲਕੁਲ ਜਾਮ ਕੀਤਾ ਗਿਆ ਬਿਲਕੁਲ ਖਾਲੀ ਹੋ ਇਸ ਪਰ ਕੀ ਕੀ ਘਟਣ ਨੂੰ ਦੇਖੋ ਸਰ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਪ੍ਰਸ਼ਾਸਨਾਂ ਦੇ ਵੀ ਆਪਾਂ ਉਹਨਾਂ ਤੇ ਕਾਰਵਾਈ ਕਰਾਂਗੇ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਕਾਰਵਾਈ ਨਾ ਕਰਨ ਕਰਕੇ ਇਹ ਬੱਸ ਸਟੈਂਡ ਬੰਦ ਕੀਤਾ ਜੀ ਸਰ ਦੇਖੀ ਨਾ ਚੌਕੀ ਦੇ ਉੱਪਰ ਲੋਕ ਲੱਗਾ ਹੋਇਆ ਵਾ ਸਾਰਾ ਉਹਨਾਂ ਉਹ ਤੋਂ ਚੌਕੀ ਇਸੇ ਤੇ ਠੀਕ ਹੈ ਜੀ ਅਜੇ ਤੱਕ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਹੁਣ ਉਹ ਜੰਦਰੇ ਮਾਰ ਕੇ ਪਤਾ ਨਹੀਂ ਕਿੱਧਰ ਚਲ ਗਏ ਜੀ ਜੀ ਪੁਲਸਰੀਆਂ ਕੇ ਮੰਗਨੇ ਚੁੰਦੇ ਰਹੇ ਪ੍ਰਸ਼ਾਸਨ ਨੇ ਕਿ ਉਹ ਮੰਗੇ ਹੱਦੀ ਦੀ ਦੋ ਪੰਦੀ ਕਾਰਵਾਈ ਕਾਰਵਾਈ ਕੀਤੀ ਜਾਵੇ ਸਖਤ ਤੋਂ ਸਖਤ ਕਾਰਵਾਈ ਉਹਨਾਂ ਤੇ ਕੀਤੀ ਜਾਵੇ ਜੀ ਸਭ ਤੋਂ ਪਹਿਲਾਂ ਦੱਸਣਾ ਚਾਹੁੰਦਾ ਮੈਂ ਪਰਮਜੀਤ ਸਿੰਘ ਘਵਾੜਾ ਰਿਆਵਰੋੜੇ ਬੰਦਵਾ ਸਿਟੀ ਪਟਾਲਾ ਟੀਪੂ ਦਾ ਪ੍ਰਧਾਨ ਹਾਂ ਸਾਡੇ ਨੇ ਕੁਛ 1 ਘੰਟਾ ਡੇਢ ਪਹਿਲਾਂ ਕੋ ਬਾਸ ਆਪਣੇ ਤੋਂ ਤੁਰਿਆ ਜਲੰਧਰ ਵਾਸਤੇ ਜਿਹਦੇ ਵਿੱਚ ਕੋਈ ਜਨਾਨੀ ਸਵਾਰੀ ਸਫ਼ਰ ਕਰ ਰਹੀ ਸੀ ਉਦੇ ਨਾਲ ਕੋਈ ਦੋ ਚਾਰ ਮੇਰਾ ਖਿਆਲ ਉਹ ਉਹਦੇ ਘਰ ਦੇ ਬੰਦੇ ਜਾਂ ਕੋਈ ਨਾਲ ਮਡੇ ਉਹ ਕੋਈ ਕਲੈਕਟਰ ਦੇ ਨਾਲ ਤਾਂ ਠਾ ਕੋਈ ਝਗੜਾ ਹੋਇਆ ਮਾੜਾ ਵੋਟਾਈ ਕੋਈ ਗੱਲਬਾਤ ਕੋ ਉਤਰ ਜਣ ਤੋਂ ਉਹ ਬੰਦੇ ਜਿਹੜੇ ਕਲੈਕਟਰ ਸਾਡੇ ਤੇ ਗਲ ਪੈ ਗਏ ਉਹਨਾਂ ਨੇ ਕਲੈਕਟਰ ਦੀ ਪਾਗ ਲਾਤੀ ਨੂੰ ਛੱਟਾਂ ਲਾਈਆਂ ਕਾਫੀ ਤਾਂ ਹੁਣ ਜਿਹੜਾ ਵਾ ਉਹ ਅਸੀਂ ਪ੍ਰਸ਼ਾਸਨ ਨੂੰ ਆਣ ਕੇ ਬੇਨਤੀ ਕੀਤੀ ਵੀ ਉਹਨਾਂ ਤੇ ਕਾਰਵਾਈ ਜਿਹੜੀ ਕਰਿਓ ਉਹਨਾਂ ਤੇ ਕਰੋ ਤੇ ਪ੍ਰਸ਼ਾਸਨ ਪਤਾ ਨਹੀਂ ਇਥੋਂ ਗਾਮਸ਼ਾ ਹੋ ਗਏ ਜਾਂ ਕਿਧਰ ਨੱਟ ਗਿਆ ਜਾਂ ਉਹਨਾਂ ਕੋਈ ਲੈਣ-ਦੇਣ ਕਰ ਲਿਆ ਜਾਦਾ ਕਰਕੇ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਜੇਕਰ ਇਹਨੂੰ ਅੱਜ ਇਹਦੇ ਤੇ ਕਾਰਵਾਈ ਨਾ ਹੋਈ ਇਹਨਾਂ ਦੇ ਪਰਚਾ ਦਰਜ ਨਾ ਹੋਇਆ ਤੇ ਅਸੀਂ ਜਿਹੜਾ ਉਹ ਐਕਸ਼ਨ ਲਵਾਂਗੇ ਬਿਲਕੁਲ ਸਾਨੂੰ ਜਾਂ ਬੱਸਾਡਾ ਬੰਦ ਕਰਨਾ ਪਏ ਜਾਂ ਪੰਜਾਬ ਦੇ ਸਾਰੇ ਬੱਸਾਡੇ ਬੰਦ ਕਰਨੇ ਪੈਣਗੇ ਜੇਕਰ ਇਹਦਾ ਹੱਲ ਕੋਈ ਨਾ ਹੋਇਆ ਤੇ ਅਸੀਂ ਇਹਨੂੰ ਬੰਦ ਕਰਾਂਗੇ ਸਰ ਜੀ ਇਹ ਕਿੰਨੇ ਧਾਰ ਕਾਰਡੋਂ ਲੈ ਗਏ ਧਾਰ ਕਾਰਡ ਪਤਾ ਨਹੀਂ ਕਿ ਉਹਨਾਂ ਨੇ ਸਾਜਦ ਸਰ ਜੀ ਜਾਂ ਪਹਿਲਾ ਬੰਦਿਆ ਸੱਦੇ ਜਾਂ ਖੇਤਰਾਵਾ ਸਦਾ 7-8 ਜਾਣੇ ਆ ਗਏ ਸੀਗੇ ਉਹਨਾਂ ਨੇ ਮੈਨੂੰ ਨਾਲੇ ਪੁੱਟਿਆ ਨਾਲੇ ਮੇਰੀ ਪੱਗ ਲਈ ਹੈ ਕਾਰਨ ਕਿਸੇ ਕਿਉਂ ਮਤਲਬ ਇੰਨੀ ਫੂਲੀ ਝੜਪ ਇੱਕ ਕਿਸਮ ਦੀ ਹੋ ਗਈ ਸਰ ਕਾਰਨ ਕੁਛ ਨਹੀਂ ਉਹਨਾਂ ਦੇ ਕੋਲ ਧਾਰ卡 ਠੀਕਾ ਜੋ ਗਿਆ ਨਾ ਅੱਡਾ ਬੰਦ ਕਰਨ ਲੈ ਅਸੀਂ ਸਵਾਰੀ ਨਹੀਂ ਲਾ ਸਕਦੇ ਨਾ ਬਿਨਾ ਅੱਡੇ ਤੋਂ ਲਾ ਸਕਦੇ ਨਾ ਬਿਨਾਡੇ ਤੇ ਚੜਾਈ ਸਕਦੇ ਨਹੀਂ ਮੇਲਾ ਦੇ ਨਾਲ ਜਿਹੜੀ ਇੱਕ ਮੁੰਡਾ ਹੋਰ ਸੀ ਜਿਹੜਾ ਜਿਹੜਾ ਹੱਥੋ ਪਾਈ ਹੋ ਰਿਹਾ ਉਹਨਾਂ ਸਰ ਫੋਨ ਕਰਕੇ ਸੱਦੇ ਵਿੱਚ ਨਹੀਂ ਸੀ ਬਸ ਨਹੀਂ ਜੀ ਫੋਨ ਕਰ ਜਾ ਫੋਹਾਰਾ ਜਾ ਉਹਨਾਂ ਦੇ ਆਪਣੇ ਖਲੋਤੇ ਜਾਂ ਪਹਿਲਾਂ ਸੱਦੇ ਆ ਇਸ ਤਰ੍ਹਾਂ ਇਸ ਗੱਲ ਦਾ ਮੈਨੂੰ ਨਹੀਂ ਪਤਾ ਤਿੰਨ ਚਾਰ ਜਾਣੇ ਪਹਿਲਾਂ ਆਏ ਆ ਪੰਜ ਚਾਰ ਜਾਣੇ ਬਾਅਦ ਚ ਆਏ ਆ ਦੋ ਤਿੰਨ ਨਿਹੰਗ ਵੀ ਉਹਨਾਂ ਨਾਲ ਸੱਦੇ ਆ ਇਹ ਚੀਜ਼ ਦਾ ਮੈਨੂੰ ਨਹੀਂ ਪਤਾ ਪਹਿਲਾਂ ਸੱਤੇ ਜਾਂ ਕਿਦਾਂ ਵਾ ਕੀ ਕਾਰਵਾਈ ਚਾਹੁੰਦੇ ਤੁਸੀਂ ਕਾਰਵਾਈ ਸਰ ਬੰਦੀ ਕਾਰਵਾਈ ਉਹਨਾਂ ਤੋਂ ਹੋਣੀ ਚਾਹੀਦੀ ਮੇਰਾ ਇੱਕ ਮਸ਼ੀਨ ਬਕਸਾ ਵੀ ਚੜਾ ਵਾ ਮੁੰਡਾ ਸਰਦਾਰ ਮਹਾਲਜੀ ਪਾਕ ਪਤੀ ਉਹਨੇ ਉਹਦੇ ਕੋਲ ਆਦਰ ਸਿੰਘ ਇਨਵੋਇਸ ਲੈ ਕੇ ਸਰ ਆਧਾਰ ਕਾਰਡ ਲੈ ਕੇ ਕੀ ਮੁੱਦਾ ਚੱਲਿਆ ਮੀਨ ਆਧਾਰ ਕਾਰਡ ਦੋਵਿੰਦਰ ਸਿੰਘ ਉਹਦਾ ਨਾਮ ਦੇ ਬੈਂਕ ਚ ਲੱਗਾ ਮੁੰਡਾ 300 300 ਉਹ ਮਲਾਜਮ ਕਹਿੰਦਾ ਸੀ ਉਹ ਮੈਨੂੰ ਆਂਦਾ ਹੀ ਮਲਾਜਮ ਮੈਂ ਤਾਂ ਮਲਾਜਮ ਸਮਝ ਕੇ ਤੇ ਮੈਨੂੰ ਉਹਨੇ ਮਸ਼ੀਨ ਬਕਸਾ ਵੀ ਮੇਰੇ ਕੋਲੋਂ ਉਹਨੇ ਫੜ ਲਿਆ ਆਧਾਰ ਕਾਰਡ ਵੀ ਮੇਰੇ ਕੋਲੋਂ ਉਹਨੇ ਲਿਆ ਤੇ ਸਰ ਮੁੜ ਕੇ ਆਧਾਰ ਕਾਰਡ ਦਾ ਦੇ ਕੇ ਮਸ਼ੀ ਕੈਸ਼ਬੈਕ ਮੇਰਾ ਉਹਦੇ ਕੋਲਿਆ ਮਸ਼ੀਨ ਉਹਦੇ ਕੋਲਿਆ ਟਿਕ ਟਕ ਕੱਟਣ ਵਾਲੀ ਮੇਰੀ ਕੈਸ਼ ਹਾਂਜੀ ਉਹਦੇ ਕੋਲਿਆ ਬਕਸੇ ਦੇ ਵਿੱਚ ਸਾਰਾ ਕੁਝ ਹੈ ਜੀ ਸਮਾਨ ਉਹਦੇ ਕੋਲਿਆ ਜੀ ਬਕਸਾ ਆਪੇ ਉਹਨਾਂ ਦਾ ਤਾਂ ਤੇ ਸਾਡੇ ਬੱਸ ਜਲੰਧਰ ਨੂੰ ਚੱਲੀ ਸੀ ਇਥੋਂ ਇਹ ਦੀਦੀ ਭੈਣ ਸਾਡੀ ਇਥੋਂ ਸਵਾਰੀਆਂ ਲੈ ਕੇ ਉਹ ਬੈ ਗਈ ਬਾਹਰੋਂ ਤੇ ਜਿਹੜਾ ਸਾਡੇ ਕਨੈਕਟਰ ਸਾਹਿਬ ਨੇ ਉਹਨਾਂ ਨੂੰ ਪੁੱਛਿਆ ਕਿ ਕਿੱਥੇ ਜਾਣਾ ਉਹਨਾਂ ਨੇ ਕਿਹਾ ਸੀ ਉਂਗਰਪੁਰੇ ਜਾਣਾ ਇਹਨੇ ਕਿਹਾ ਭੈਣ ਜੀ ਆਪਾਂ ਉਂਗਰਪੁਰੇ ਦੀ ਸਵਾਰੀ ਨਹੀਂ ਭਾਦੇ ਕਿਉਂਕਿ ਲੋਕ ਲਿਆ ਉਹ ਕਾਰਡੀਆਂ ਬੀਬੀ ਸਾਡੀ ਇਹਨਾਂ ਨੇ ਮਿਸਪੇ ਬਕੰਡਾ ਵੀ ਮੈਂ ਤੇਰੀ ਪਾਗਲਵਾ ਦੂੰਗੀ ਮੈਂ ਤੇਰੇ ਰਿਸ਼ਤੇ ਪਰ ਮਾਰੂੰਗੀ ਉਹ ਕਰੂੰਗੀ ਤੇ ਲਾਕੋ ਸਵਾਰੀਆਂ ਨੇ ਵੀ ਸੋਕੋ ਕਿਹਾ ਵੀ ਬੀਬੀ ਤੂੰ ਗਲਤ ਹੈ ਇਤਰਾ ਨਹੀਂ ਸਾਨੂੰ ਬੋਲਣਾ ਚਾਹੀਦਾ ਉਹਦੇ ਪਤਾ ਸਾਨੂੰ ਨਹੀਂ ਪਤਾ ਇਹਨਾਂ ਦੀ ਕੋਈ ਗੀਨੀ ਮੀਸੀ ਸਾਜ਼ਿਜ ਕੀ ਆ ਉਹਨਾਂ ਨੇ ਚੌਂਕ ਤੋਂ ਪਹਿਲਾਂ ਹੀ 8 10 ਬੰਦੇ ਸੱਦ ਕੇ 8 10 ਬੰਦੇ ਸੱਦ ਕੇ ਤੇ ਸਾਡੇ ਕਮਿਸ਼ਨਰ ਸਾਹਿਬ ਨੂੰ ਬਹੁਤ ਹੀ ਜ਼ਿਆਦਾ ਮਾਰਿਆ ਜੇ ਉੱਤੇ ਸਵਾਰੀਆਂ ਤੇ ਆਮ ਪਬਲਿਕ ਦੇ ਮੁੱਦੇ ਨੂੰ ਨਾ ਛਡਾਵੇ ਹੋ ਸਕਦਾ ਵੀ ਪਤਾ ਨਹੀਂ ਇਹਦਾ ਕਿੰਨਾ ਨੁਕਸਾਨ ਹੁੰਦਾ ਤੇ ਅਸੀਂ ਦੇ ਹੋ ਬੈਂਤੀ ਮੁੜ ਕੇ ਆਪਾਂ ਚੌਂਕੀ ਜਿገਏ ਆ ਤੇ ਚੌਂਕੀ ਵੇਖੋ ਜੋ ਸਾਹਮਣੇ ਮਾਰਿਓ ਕੈਮਰਾ ਦੇਰੇ ਵੀਰ ਸਾਨੂੰ 1 ਘੰਟਾ ਉਹਨਾਂ ਨੇ ਉਦੋਂ ਦਾ ਉੱਥੇ ਭਾਲਿਆ ਉਹ ਭਾਲ ਤੇ ਵਾਧਾ ਸਾਨੂੰ ਕੋਈ ਉੱਥੇ ਚਲ ਜੋ ਫੈਲਾਕਾ ਤੋ ਇਹ ਬੜਾ ਵਾ ਹਾਂਜੀ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਉਹਦੇ ਬਾਅਦ ਆ ਫਿਰ ਅਸੀਂ ਥੱਲੇ ਆ ਗਏ ਸਾਨੂੰ ਪਤਾ ਨਹੀਂ ਕਿਹੜੇ ਥਾਣੇ ਕਹਿੰਦੇ ਆ ਜੋ ਹੁਣ ਬੱਸਾਂ ਜਾਮ ਕੀਤੀਆਂ ਬੱਸ ਸਟੈਂਡ ਜਾਮ ਕੀਤਾ ਤੁਸੀਂ ਹੜਤਾਲ ਕੀਤੀ ਇਸ ਦਰੋਹ ਦੇ ਵਿੱਚ ਹੜਤਾਲ ਕੀਤੀ ਜੀ ਅਸੀਂ ਮਜ਼ਦੂਰਾਂ ਤੇ ਜਦੋਂ ਸਾਡੀ ਕਿਸੇ ਨੇ ਕੁਛ ਨਹੀਂ ਸੁਣੀ ਤੇ ਨਾ ਕੋਈ ਅੱ ਤੋਂ ਪਿੱਛੋਂ ਹੁਣ ਸਾਨੂੰ ਸਾਡੇ ਜੀਐਮ ਸਾਹਿਬ ਆਏ ਸੀ ਉਹਨਾਂ ਨੂੰ ਸਿਟੀ ਥਾਣੇ ਬੁਲਾਇਆ ਉਹਨੇ ਬੋਲਿਆ ਜੀ ਜੀਐਮ ਸਾਹਿਬ ਕਹਿ ਕੇ ਗਏ ਵੀ ਤੁਸੀਂ ਚੌਂਕੀ ਨੂੰ ਲੋਕ ਲੱਗਾ ਜੀ ਹਾਂਜੀ ਚੌਂਕੀ ਸਵੇਰ ਦੀ ਖੁੱਲੀ ਆ ਇਹੋ ਸਾਨੂੰ ਜ਼ਿਆਦਾ ਦੁੱਖ ਆਉਣ ਦਿਆ ਸਾਨੂੰ ਉੱਤੇ ਭਾਲਿਆ ਛੜਿਆ ਘੰਟਾ ਹਾਸਮਿੰਟ ਕਰਦੇ ਰੇ ਆ ਉਹਦੇ ਬਾਦ ਹੁਣ ਸਾਨੂੰ ਪਤਾ ਨਹੀਂ ਸਿੱਧੀ ਥਾਣੀ ਜੀਐਮ ਸਾਹਿਬ ਆਏ ਆ ਉਧਰ ਨੂੰ ਲੈ ਗਏ ਆ ਇਹ ਰੈਲੀ ਮੇਲੀ ਪੁਲਿਸ ਦੀ ਤੇ ਇਹਨਾਂ ਦੀ ਜਿਹੜੀ ਪਾਰਟੀ ਆ ਰੈਲੀ ਮੇਲੀ ਫਾਸੇ ਆ ਸਾਡੇ ਨਾਲ ਕੀ ਟੱਕਾ ਆ ਤੇ ਇਹ ਤੋਂ ਗਾੜੀ ਆਪਾਂ ਕੋਈ ਜ਼ਬਰਦਸਤ ਟਾਇਰ ਨਾਲ ਗੱਲ ਅਸੀਂ ਕਰੀਏ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਸਾਜ਼ਿਸ਼ ਇੱਥੋਂ ਮੇਰੇ ਖਾਲ 100 ਕੋ ਮੀਟਰ ਹੁਣਾ ਚੌਂਕ ਉੱਥੇ ਲੋਕ ਜਿਹੜੇ ਨੇ 7-8 ਮੌਜੂਦ ਹੁੰਦੇ ਨੇ ਇੱਕ ਨਿਹੰਗ ਵੀ ਆਉਂਦਾ ਜਿਹੜੇ ਪਰਛਾ ਮਾਰਨ ਦੀ ਕੋਸ਼ਿਸ਼ ਨੂੰ ਕੀਦੀ ਆ ਕਟੈਕ ਨੂੰ ਇਹ ਇਹ ਪ੍ਰੂਵ ਹੁੰਦਾ ਕਿ ਸਾਜ਼ਿਸ਼ ਹੀ ਹੋ ਸਕਦੀ ਕਿਉਂਕਿ ਐਡੀ ਛੇਤੀ ਇਹਨੇ ਬੰਦੇ ਕੱਢੇ ਉਹੋ ਹੀ ਜੀ ਬੇਨਤੀ ਕਰਨਦੇ ਆ ਇੱਕ ਮਿੰਟ ਲੱਗਦਾ ਸਾਡੂ ਚੌਂਦ ਜਾਣ ਤੇ ਚੌਂਦ ਜਾਂ ਤੋਂ ਪਹਿਲਾਂ ਪੰਜ ਛੇ ਬੰਦੇ ਉਹ ਬੀਬੀ ਕਹਿਣਦੇ ਹੀ ਇਹਨੂੰ ਵੀ ਮੈਂ ਤੇਰੀ ਪਾਗ ਲਵਾ ਦਿਆਂਗੀ ਮੈਂ ਤੈਨੂੰ ਤਪੜੇ ਪਵਾਉਂਗੀ ਤੇ ਉਹ ਤੋਂ ਬੰਦੇ ਜਾਂਦੇ ਆਣ 6 ਸੌ ਜਾਣੇ ਉਹਦੀ ਪਾਗ ਵੀ ਲਾ ਦਿੰਦੇ ਆ ਪਾਗ ਦੀ ਇੱਜ਼ਤ ਹੀ ਮਹਾਨਤਾ ਹੁੰਦੀ ਆ ਪਾਗ ਲਾਈ ਸੋਨਮਾਰੇ ਦੇ ਇੱਕ ਨਿਆਣ ਝੰਡ ਵੀ ਉੱਥੇ ਆ ਕੇ ਉਹਨੇ ਬਰਸ਼ਾ ਖਾਦ ਕੋਈ ਲਿੰਕ ਨਹੀਂਗਾ ਅਸੀਂ ਮਤਲਬ ਕੋਈ ਵੀ ਸੇਵਾ ਕਰਨ ਦੇ ਲੋਕਾਂ ਦੀ ਕੋਈ ਐਵੇਂ ਨਹੀਂ ਮਤਲਬ ਵੀ ਬੱਸਾਂ ਨੂੰ ਇਤਰ ਤੋਂ ਦੜਾਈ ਫਿਰਦੇ ਆ ਅਸੀਂ ਸੇਵਾ ਵਾਸਤੇ ਲਾਈ ਆ ਸੇਵਾ ਲਈ ਪੈਸੰਜਰ ਸਫ਼ਰ ਕਰਦੇ ਆ ਬੱਸਾਂ ਭਰੀਆਂ ਜਾਂਦੀਆਂ ਵਾ ਪਰ ਅਸੀਂ ਬੇਨਤੀ ਕਰਦੇ ਵੀ ਜੇ ਸਾਡੇ ਦਾ ਧੱਕਾ ਹੋਇਆ ਸਾਡੇ ਕਿਸੇ ਉਹਨੇ ਟ੍ਰੈਵਲ ਪ੍ਰਿੰਟਰ ਨੂੰ ਮਾਰਿਆ ਵਾ ਤਾਂ ਉਹਦੀ ਜਿਹੜੀ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਉਹਦੇ ਤੇ ਕਾਰਵਾਈ ਕਰੇ ਜਿਹੜਾ ਉਹਤੇ ਪਰਚਾ ਬਣਦਾ ਉਹ ਧਾਰਾ ਲੱਗਦੀ ਠੀਕ ਹੈ